ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਮਾਨ ਡੇਅਰੀ ਫਾਰਮ ਤੇ ਤੇ ਕਰਾਉਣੇ ਬਾਈ ਨਾਲ ਗੱਲਬਾਤ। ਬਾਈ ਕੋਲ ਇੱਕ ਕ੍ਰੋਸ ਅੰਗ ਚ ਗਾਂ ਸੇਲ ਆ ਗਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਆਪਣਾ ਐਡਰੈਸ ਤੇ ਫੋਨ ਨੰਬਰ ਦੱਸ ਦਿਓ।
ਮੇਰਾ ਨਾਮ ਕੁਲਵੀਰ ਸਿੰਘ ਆ।
ਹਾਂਜੀ।
ਫੋਨ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਚੁਰੰਜਾ ਪੈਂਹਠ ਚਾਰ ਸੌ ਤਰਤਾਲੀ।
ਨੜਿਨਵੇਂ ਇੱਕ ਸੌ ਚੁਰੰਜਾ ਜੀ ਪੈਂਹਠ ਚਾਰ ਸੌ ਤਰਤਾਲੀ ਬਾਈ ਦਾ ਕੰਟੈਕਟ ਨੰਬਰ ਆ।
ਪੈਂਹਠ ਤਰਤਾਲੀ, ਹਾਂ।
ਤੇ ਆਹ ਬੈੜ ਆ ਗਈ ਬਾਈ, ਕੀ ਡਿਟੇਲ ਹੈ ਇਹਦੀ?
ਇਹਦੀ ਬਾਈ ਸਤਾਰਾਂ ਅਠਾਰਾਂ ਕਿਲੋ ਦੀ ਡਿਟੇਲ ਹੈਗੀ ਆ, ਵਧੀਆ।
ਅੱਛਾ, ਹੁਣ ਕਿੰਨੇ ਟਾਈਮ ਦੀ ਸੂਈ ਵੀ ਇਹ?
ਇਹਨੂੰ ਹੋ ਗਏ ਮਤਲਬ ਦੀਵਾਲੀ ਤੋਂ ਦੋ ਦਿਨ ਪਹਿਲਾਂ ਸੂਈ ਸੀ ਇਹ ਬਾਈ।
ਠੀਕ ਹੈ ਜੀ।
ਹਾਂ, ਤੇ ਗੱਭਣ ਵੀ ਹੈਗੀ ਹੈਗੀ।
ਠੀਕ ਹੈ ਜੀ।
ਹਾਂ, ਗੱਭਣ ਮਤਲਬ ਚੈੱਕ ਪਾਸ ਦੇ ਵਿੱਚ ਆ ਜੂਗੀ।
ਹਾਂਜੀ।
ਤੇ ਸੋਲਾਂ ਸਤਾਰਾਂ ਕਿਲੋ ਦੁੱਧ ਦਾ, ਵਧੀਆ ਦੇਸੀ ਗਾਂ ਦੇ ਬਰਾਬਰ ਦੁੱਧ ਹੈ ਇਹਦਾ।
ਹੁਣ ਹੁਣ ਦੁੱਧ ਕਿੰਨਾ ਤਿਆਰ ਹੈ ਜੀ ਕਿਸੇ ਨੇ?
ਹੁਣ ਦੁੱਧ ਹੈਗਾ ਬਈ ਇਹ ਦਸ ਬਾਰਾਂ ਕਿਲੋ, ਦਸ ਤੋਂ ਬਾਰਾਂ ਦੁੱਧ।
ਠੀਕ ਹੈ ਜੀ, ਆਪਾਂ ਦਸ ਬਾਰਾਂ ਕਿਲੋ ਦੀ ਚਵਾਈ ਕਰਾ ਦਾਂਗੇ।
ਹਾਂ, ਚੋਈ ਕਰਾ ਦਾਂਗੇ ਬਾਈ।
ਜੇ ਦੋਸਤੋ ਤੁਸੀਂ ਲੈਣੀ ਆ ਤਾਂ ਤੁਸੀਂ ਗਾਂ ਆ ਕੇ ਚੋ ਕੇ ਦੋ ਡੰਗ ਹਨਾ ਲਿਜਾ ਸਕਦੇ ਹੋ।
ਚੋ ਕੇ, ਹਾਂ, ਠੰਡੀ ਸੀਲ ਵਧੀਆ ਬਾਈ, ਕੋਈ ਐ ਨਹੀਂ ਹੈਗਾ ਵੀ ਆਪਣੇ ਘਰੇ ਬੁੜੀਆਂ ਵੀ ਚੋਂਦੀਆਂ ਨੇਗੀਆਂ।
ਤੇ ਹੂੰ।
ਬਾਕੀ ਹਰਿਆਣੇ ਚੋਂ ਆਈ ਆ, ਜੈ ਸਿੰਘ ਸੋਰਖੀ ਕੋਲੋਂ ਗਾਈ ਇਹ।
ਠੀਕ ਹੈ ਜੀ।
ਹਾਂ, ਟੌਪ ਦੇ ਬਰੀਡਰ ਬੰਦਿਆਂ ਕੋਲ ਗਾਈ ਆਈ ਆ, ਕੋਈ ਆਪਾਂ ਐ ਨਹੀਂ ਹੈ ਵੀ ਲੋਕਲ ਬੰਦੇ ਕੋਲੋਂ ਪਸ਼ੂ ਖਰੀਦੇਂਗੇ।
ਹੂੰ।
ਉਹਨਾਂ ਕੋਲ ਗਾਈ ਆਈ ਆ, ਉਹਨਾਂ ਨੇ ਆਪਾਂ ਨੂੰ ਦੁੱਧ ਦੀ ਸ਼ਾਰਟੇਜ ਕਰਕੇ ਦਿੱਤੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਲੈਤੇ ਪਿਛਲੇ ਸਾਲ ਇਹ ਬਾਈ।
ਠੀਕ ਹੈ ਜੀ।
ਹੂੰ।
ਤੇ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ?
ਤਿੰਨ, ਹਾਂ ਨਾ, ਤਿੰਨ ਤੋਂ ਘੱਟ ਆ ਬਾਈ।
ਤਿੰਨ ਤੋਂ ਘੱਟ ਆ।
ਹਾਂ,
ਬਾਈ ਕਹਿੰਦਾ ਵੀ ਚੈੱਕ ਚੈੱਕ ਪਾਸ ਚ ਤਾਂ ਆ ਜੂਗੀ, ਤੁਸੀਂ ਕਰਵਾ ਸਕਦੇ ਹੋ।
ਚੈੱਕ ਪਾਸ ਚ ਆ ਜੂ ਬਾਈ। ਹਾਂ ਹਾਂ ਹਾਂ।
ਤੇ ਬਾਕੀ ਯਕੀਨ ਵਾਲੀ ਗੱਲ ਆ, ਕੋਈ ਇਹੋ ਜਿਹੀ ਨਹੀਂ ਹੈਗੀ, ਦੋ ਡੰਗ ਚੋ ਕੇ ਵੀ ਲਿਜਾ ਸਕਦੇ ਹੋ।
ਹਾਂ ਬਾਈ, ਹਾਂ।
ਬਾਰਾਂ ਲੀਟਰ ਦੁੱਧ ਹਜੇ ਤਿਆਰ ਆ ਤੇ ਵਧੀਆ ਦੁੱਧ ਵੀ ਸਤਾਰਾਂ ਅਠਾਰਾਂ ਦੇ ਨੇੜੇ।
ਕੋਈ ਐ ਨਹੀਂ ਹੈ, ਵਧੀਆ ਠੰਡੀ ਸੀਲ ਗਾਈਆਂ, ਕੋਈ ਜਮੀ ਮਤਬਲ ਨਹੀਂ ਹੈਗਾ ਲੈ।
ਤੇ ਹੂੰ। ਠੀਕ ਹੈ ਦੋਸਤੋ, ਆਪਾਂ ਕੋਈ ਸਪੈਸ਼ਲ ਗਾਂ ਦੀ ਵੀਡੀਓ ਬਣਾਉਣ ਵਾਸਤੇ ਨਹੀਂ ਆਏ ਸੀ, ਵੈਸੇ ਹੀ ਆਏ ਸੀ, ਨਹੀਂ ਤਾਂ ਫਿਰ ਅਗਲਾ ਉਸ ਹਿਸਾਬ ਨਾਲ ਤਿਆਰ ਕਰ ਲੈਂਦਾ ਨਾ, ਇੱਕ ਉਖੜ ਦਾ ਸਿਸਟਮ ਹੋ ਜਾਂਦਾ।
ਹੂੰ। ਹਾਂ, ਕੋਈ ਆਪਾਂ ਚਾਂ ਚੱਕ ਕੇ ਵੀਡੀਓ ਬਣਾਈ ਹੈ
ਤੇ ਹਾਂ, ਜਾਂ ਚੱਕ ਕੇ ਵੀਡੀਓ ਬਣਾਈ ਆ, ਮੈਂ ਕਿਹਾ ਚੱਲ ਕਰ ਦਿੰਦੇ ਮਾੜੇ ਮਾਰਿਓ।
ਇਹਨੂੰ ਵੀਰੇ। ਕੋਈ ਕਾਰਗਿਲ ਕਾਰਗਿਲ ਫੀਡ ਨਹੀਂ ਪਾਉਂਦੇ ਆਪਾਂ, ਕੁਛ ਨਹੀਂ ਪਾਉਂਦੇ, ਕੱਲਾ ਨਾਰਮਲ ਦਾਣਾ ਪਾਉਂਦੇ ਭਿਉਂ ਕੇ।
ਹੂੰ। ਮੱਝਾਂ ਵਾਲੇ ਦਾਣੇ ਦੀ ਮੰਨ ਲਓ, ਕੋਈ ਫੀਡ ਤੇ ਨਹੀਂ ਹੈਗੀ।
ਹੂੰ, ਨਾ ਕੋਈ ਉਹ ਨਹੀਂ, ਕੱਲ ਨੂੰ ਕੋਈ ਬੰਦਾ ਕਹਿੰਦੇ ਫੀਡ ਪਾਉਂਦੇ ਆ ਬਾਈ।
ਥਾਣਾ ਥੂਣਾ ਦੀ ਓਕੇ ਆ ਬਾਈ ਜਮਾ?
ਹਾਂ, ਥਣਾਂ ਦੀ ਓਕੇ ਰਿਪੋਰਟ ਆ, ਜ਼ਿੰਮੇਵਾਰੀ ਹੈ ਫੁੱਲ ਬੰਦੇ ਚਾਹੇ ਕੋਈ ਉਹ ਨਹੀਂ ਹੈਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਸਾਰੇ ਕਾਜ ਦੀ ਬਾਈ ਕਹਿੰਦਾ ਗਾਰੰਟੀ ਹੈਗੀ। ਹੂੰ। ਤੇ ਬਾਈ ਜੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਦਾ ਪੰਜਾਹ ਹਜ਼ਾਰ ਮੰਗਦੇ ਆ।
ਬਾਈ ਕਹਿੰਦਾ ਪੰਜਾਹ ਹਜ਼ਾਰ ਮੰਗਦੇ ਆ ਤੇ ਬਾਕੀ ਮਾਣ ਤਾਣ ਹੋ ਜਾਊਗਾ।
ਹੂੰ, ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ।
ਤੇ ਬੈੜ ਦੋਸਤੋ ਕੱਦ ਕਾਠ ਦੀ ਚੰਗੀ ਹੈ, ਖੈਰ ਰੇਟ ਦੇ ਵਿੱਚ ਹੀ ਆ। ਤੇ ਬਾਈ ਨਾਲ ਕਰ ਲਓ ਕੰਟੈਕਟ ਜ਼ਰੂਰ ਜੇ ਕਿਸੇ ਬਾਈ ਨੇ ਦੁੱਧ ਦਾ ਡੰਗ ਲਾਉਣਾ ਤਾਂ ਵਧੀਆ ਦੁੱਧ ਦੀ ਕਪੈਸਿਟੀ ਹੈ ਗਾਂਹ ਜਾ ਕੇ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।